ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਜ਼ਬਾਤੀ ਜ਼ਿੰਦਗੀ ਸਟੋਰੀਜ਼ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਨਵੀਂ ਕਹਾਣੀ ਦੇਵੀ ਦੇ ਨਾਲ ਹਾਜ਼ਰ ਹਾਂ ਤੇ ਆਸ ਕਰਦੀ ਹਾਂ ਕਿ ਤੁਹਾਨੂੰ ਪਸੰਦ ਵੀ ਜ਼ਰੂਰ ਆਵੇਗੀ। ਲੰਡਨ ਤੋਂ ਸਾਰਾ ਸਮਾਨ ਸਮੇਟ ਕੇ ਗੁੰਨੂ ਦੀਦੀ ਵਾਪਸ ਇੰਡੀਆ ਆ ਰਹੀ ਸੀ। ਗੁੰਨੂ ਦੀਦੀ ਰਿਸ਼ਤੇ ਵਿੱਚ ਮੇਰੀ ਜਠਾਣੀ ਹੈ। ਕਰਨ ਮੇਰੇ ਜੇਠ ਦੇ ਅਚਾਨਕ ਅਕਾਲ ਚਲਾਣੇ ਨੇ ਸਭ ਨੂੰ ਹੈਰਾਨ ਕਰ ਦਿੱਤਾ ਸੀ। ਮੰਮੀ ਦਾ ਹਾਹਾਕਾਰ ਸਭ ਦੇ ਦਿਲ ਨੂੰ ਚੀਰ ਰਿਹਾ ਸੀ। ਹਜੇ ਕਰਨ ਵੀਰੇ ਦੇ ਜਾਣ ਦੀ ਕੋਈ ਉਮਰ ਸੀ? ਮਸਾਂ ਹੀ ਛੱਤੀ ਸੈਂਤੀ ਦਾ ਹੋਵੇਗਾ। ਰਾਜਵੀਰ ਜੋ ਰਿਸ਼ਤੇ ਵਿੱਚ ਸਭ ਤੋਂ ਛੋਟਾ ਦਿਓਰ ਸੀ, ਭਾਬੀ ਦੀ ਮਦਦ ਦੇ ਲਈ ਲੰਡਨ ਜਾਣ ਦੀ ਪੂਰੀ ਤਿਆਰੀ ਕਰਕੇ ਬੈਠਾ ਸੀ। ਪਰ ਭਾਬੀ ਨੇ ਸ਼ਾਂਤ ਤੇ ਧੀਮੀ ਆਵਾਜ਼ ਵਿੱਚ ਮਨਾ ਕਰ ਦਿੱਤਾ, ਇਹ ਕਹਿ ਕੇ ਕਿ ਕੁਝ ਵੀ ਬਾਕੀ ਨਹੀਂ ਰਿਹਾ ਰਾਜਵੀਰ, ਇੱਥੇ ਮਦਦ ਦੇ ਲਈ ਉਸਦੇ ਦੋਸਤ ਹਨ, ਛੇਤੀ ਹੀ ਇੰਡੀਆ ਆ ਰਹੀ ਹਾਂ। ਤੇ ਅੱਗੇ ਕੁਝ ਕਹਿਣ ਸੁਣਨ ਦਾ ਮੌਕਾ ਦਿੱਤੇ ਬਿਨਾਂ ਹੀ ਦੀਦੀ ਨੇ ਫੋਨ ਕੱਟ ਦਿੱਤਾ। ਰਾਜਵੀਰ ਨੂੰ ਭਾਬੀ ਦਾ ਮਨਾ ਕਰਨਾ ਚੰਗਾ ਨਹੀਂ ਸੀ ਲੱਗਾ। ਉਹ ਸਭ ਕੀ ਸੋਚਣਗੇ, ਇੰਨੇ ਵੱਡੇ ਦੁੱਖ ਵਿੱਚ ਘਰੋਂ ਕੋਈ ਨਹੀਂ ਪਹੁੰਚਿਆ। ਪਤਾ ਨਹੀਂ ਕਿਉਂ ਕਿਸੇ ਨੂੰ ਵੀ ਲੰਡਨ ਬੁਲਾਉਣ ਦਾ ਮੇਰੇ ਜੇਠ ਤੇ ਜਠਾਣੀ ਨੇ ਕਦੇ ਯਤਨ ਨਹੀਂ ਸੀ ਕੀਤਾ। ਇਸ ਸਮੇਂ ਵੀ ਗੁੰਨੂ ਦੀਦੀ ਪਤਾ ਨਹੀਂ ਕਿਵੇਂ ਇਹ ਸਭ ਸਹਿ ਸਕੇਗੀ। ਮੰਮੀ ਸੋਚ-ਸੋਚ ਕੇ ਪਰੇਸ਼ਾਨ ਸੀ। ਮੰਮੀ ਨੇ ਨੂੰਹ ਦਾ ਹੀ ਪੱਖ ਲਿਆ। ਬੜੀ ਸਮਝਦਾਰ ਆ ਗੁੰਨੂ, ਘਰ ਦੀ ਹਾਲਤ ਜਾਣਦੀ ਆ। ਰਾਜਵੀਰ ਦੇ ਆਉਣ ਜਾਣ ਤੇ ਲੱਖਾਂ ਦਾ ਖਰਚਾ ਆ ਜਾਂਦਾ, ਤਾਂ ਹੀ ਮਨਾ ਕਰ ਦਿੱਤਾ ਹੋਣਾ। ਕਾਲਜੇ ਤੇ ਪੱਥਰ ਰੱਖ ਕੇ ਸਭ ਨਿਬੇੜਿਆ ਹੋਣਾ ਉਸਨੇ। ਮੰਮੀ ਰੋਣ ਲੱਗ ਪਈ। ਸਭ ਨੂੰ ਗੁੰਨੂ ਭਾਬੀ ਦੇ ਹੀ ਆਉਣ ਦਾ ਇੰਤਜ਼ਾਰ ਸੀ। ਪਿਛਲੀ ਵਾਰ ਜਦੋਂ ਜੇਠ ਜਠਾਣੀ ਆਉਣ ਵਾਲੇ ਸੀ ਤਾਂ ਘਰ ਵਿੱਚ ਤਿਉਹਾਰ ਵਰਗਾ ਮਾਹੌਲ ਸੀ। ਦੀਦੀ ਸਭ ਦੇ ਲਈ ਕੁਝ ਨਾ ਕੁਝ ਤੋਹਫੇ ਲੈ ਕੇ ਆਈ ਸੀ ਤੇ ਮੁਹੱਲੇ ਦੀਆਂ ਚਾਚੀਆਂ ਤਾਈਆਂ ਨੂੰ ਵੀ ਉਹ ਨਹੀਂ ਸੀ ਭੁੱਲੀ। ਮੁਹੱਲੇ ਦੀਆਂ ਸਾਰੀਆਂ ਔਰਤਾਂ ਉਸ ਨੂੰ ਆਸ਼ੀਰਵਾਦ ਦਿੰਦੀਆਂ ਨਹੀਂ ਸੀ ਥੱਕਦੀਆਂ। ਮੱਥੇ ਤੇ ਛੋਟੀ ਜਿਹੀ ਲਾਲ ਬਿੰਦੀ ਤੇ ਸਿਰ ਤੇ ਦੁਪੱਟਾ ਲਈ ਭਾਬੀ ਨੇ ਸਾਰਿਆਂ ਦੇ ਪੈਰੀਂ ਹੱਥ ਲਾ ਕੇ ਆਦਰਸ਼ ਨੂੰਹ ਹੋਣ ਦਾ ਖਿਤਾਬ ਆਸਾਨੀ ਨਾਲ ਹਾਸਲ ਕਰ ਲਿਆ ਸੀ। ਕਰਨ ਵੀਰੇ ਨੂੰ ਜਿਵੇਂ ਆਪਣੀ ਮੌਤ ਦਾ ਪਹਿਲਾਂ ਹੀ ਸਮਾਚਾਰ ਮਿਲ ਗਿਆ ਹੋਵੇ। ਘਰ ਦੀ ਛੱਤ ਤੇ ਆਪਣੇ ਨਾਂ ਤੇ ਦੋ ਕਮਰਿਆਂ ਦਾ ਸੈੱਟ ਬਣਵਾਇਆ ਸੀ। ਤਾਂ ਭਰਾ ਪੁੱਛ ਬੈਠਿਆ ਕਿ ਵੀਰੇ, ਬੰਗਲੇ ਦੀ ਜਗ੍ਹਾ ਬਸ ਦੋ ਕਮਰਿਆਂ ਦੀ ਦੁਨੀਆ ਵਿੱਚ ਰਹੇਗਾ? ਬਈ ਤੁਹਾਨੂੰ ਤਾਂ ਇੱਕ ਆਲੀਸ਼ਾਨ ਘਰ ਬਣਾਉਣਾ ਚਾਹੀਦਾ। ਤਾਂ ਉਸ ਦਾ ਜਵਾਬ ਸੀ ਕਿ ਦੇਖ ਛੋਟੇ, ਤੂੰ ਘਰ ਵਾਲਿਆਂ ਦੇ ਨਾਲ ਰਹਿੰਦਾ, ਇਸ ਲਈ ਇਹ ਨਹੀਂ ਸਮਝ ਸਕਦਾ ਕਿ ਅਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਮਿਸ ਕਰਦੇ ਹਾਂ। ਇੱਥੇ ਰਹਿਣ ਨਾਲ ਮਾਂ ਦੇ ਹੱਥ ਦੇ ਬਣੇ ਆਲੂ ਦੇ ਪਰੌਂਠੇ ਮਿਲਣਗੇ। ਕਿਉਂ ਮੰਮੀ, ਠੀਕ ਕਹਿ ਰਿਹਾ ਨਾ? ਮੰਮੀ ਤਾਂ ਗਦਗਦ ਹੋ ਗਏ ਸੀ। ਪੁੱਤਰ ਅੱਠ ਨੌ ਸਾਲ ਤੋਂ ਲੰਡਨ ਵਿੱਚ ਹੈ, ਤਾਂ ਕੀ ਹੋਇਆ, ਰੱਤੀ ਭਰ ਵੀ ਨਹੀਂ ਸੀ ਬਦਲਿਆ। ਮੰਮੀ ਦਾ ਕਿੰਨਾ ਧਿਆਨ ਰੱਖਦਾ ਸੀ ਕਰਨ। ਬਾਪ ਦਾ ਪਿਆਰ ਤਾਂ ਉਸਦੇ ਨਸੀਬ ਵਿੱਚ ਸੀ ਹੀ ਨਹੀਂ। ਬਚਪਨ ਤੋਂ ਹੀ ਸਭ ਦੀ ਜ਼ਿੰਮੇਵਾਰੀ ਮੰਮੀ ਨੇ ਹੀ ਚੱਕੀ। ਮੰਮੀ ਨੇ ਬਾਪ ਦੀ ਕਮਾਈ ਦਾ ਪੈਸਾ ਸੰਭਾਲ-ਸੰਭਾਲ ਕੇ ਖਰਚ ਕੀਤਾ। ਪੁੱਤਰਾਂ ਨੂੰ ਚੰਗੇ ਤੇ ਉੱਚੀ ਸਿੱਖਿਆ ਦਵਾਈ।
ਅੱਜ ਘਰ ਵਿੱਚ ਪੈਸਾ ਬਾਹਲਾ ਨਹੀਂ ਸੀ ਰਿਹਾ, ਪਰ ਤਿੰਨੋਂ ਪੁੱਤਰ ਚੰਗੀਆਂ ਨੌਕਰੀਆਂ ਤੇ ਸੀ। ਪੁੱਤ ਵੀ ਮਾਂ ਦਾ ਤਿਆਗ ਤੇ ਸਮਰਪਣ ਕਦੇ ਨਹੀਂ ਸੀ ਭੁੱਲੇ। ਕਰਨ ਸਭ ਤੋਂ ਜ਼ਿਆਦਾ ਹੁਸ਼ਿਆਰ ਸੀ। ਇੰਜੀਨੀਅਰਿੰਗ ਦੀ ਡਿਗਰੀ ਲੈਣ ਤੋਂ ਬਾਅਦ ਐਮ ਐਸ ਕਰਨ ਦੇ ਲਈ ਉਸਨੇ ਲੰਡਨ ਯੂਨੀਵਰਸਿਟੀ ਤੋਂ ਟੀਚਿੰਗ ਅਸਿਸਟੈਂਟਸ਼ਿਪ ਹਾਸਲ ਕਰ ਲਈ ਸੀ। ਕਰਨ ਦੇ ਲੰਡਨ ਜਾਣ ਦੇ ਨਾਂ ਤੋਂ ਮੰਮੀ ਉਦਾਸ ਹੋ ਗਏ ਸੀ, ਪਰ ਪੁੱਤ ਦਾ ਚਮਕਦਾ ਚਿਹਰਾ ਦੇਖ ਚੁੱਪ ਕਰ ਗਏ। ਪਰ ਇੱਕ ਸ਼ਰਤ ਜ਼ਰੂਰ ਰੱਖ ਦਿੱਤੀ, ਜਾਣ ਤੋਂ ਪਹਿਲਾਂ ਮੇਰੀ ਮਨਪਸੰਦ ਦੀ ਕੁੜੀ ਨਾਲ ਵਿਆਹ ਕਰਨਾ ਹੋਵੇਗਾ। ਨਹੀਂ ਮੰਮੀ, ਮੈਂ ਕਿਸੇ ਬੰਧਨ ਵਿੱਚ ਨਹੀਂ ਬੰਨ੍ਹਣਾ ਚਾਹੁੰਦਾ। ਪਹਿਲਾਂ ਮੈਂ ਸੈਟਲ ਹੋ ਜਾਵਾਂ, ਫਿਰ ਵਿਆਹ ਬਾਰੇ ਸੋਚੂੰ। ਨਾ ਪੁੱਤ, ਫਿਰ ਤਾਂ ਤੂੰ ਬਾਹਰ ਚਲੇ ਜਾਣਾ। ਕਿਤੇ ਉੱਥੇ ਕੋਈ ਗੋਰੀ ਚਿੱਟੀ ਮੇਮ ਨਾਲ ਵਿਆਹ ਕਰ ਲਿਆ ਤਾਂ ਉਹਦੀ ਗਿਟਮਿਟਰ ਤਾਂ ਮੈਨੂੰ ਸਮਝ ਵਿੱਚ ਹੀ ਨਹੀਂ ਆਉਣੀ। ਕਰਨ ਨੂੰ ਮੰਮੀ ਦੀ ਗੱਲ ਮੰਨਣੀ ਹੀ ਪਈ। ਮੰਮੀ ਦੀ ਸਹੇਲੀ ਦੀ ਵਿਧਵਾ ਭੈਣ ਦੀ ਵੱਡੀ ਬੇਟੀ ਮੰਮੀ ਨੂੰ ਭਾ ਗਈ ਸੀ। ਬਾਰ੍ਹਵੀਂ ਪਾਸ, ਚਮਕਦਾ ਰੰਗ, ਤਿੱਖੇ ਨੈਣ ਨਕਸ਼ ਵਾਲੀ ਗੁੰਨੂ ਵਿੱਚ ਮੰਮੀ ਨੂੰ ਇੱਕ ਆਦਰਸ਼ ਨੂੰਹ ਦਿਖਾਈ ਦਿੱਤੀ ਸੀ। ਸਿੱਧੇ ਸਾਦੇ ਢੰਗ ਨਾਲ ਕਰਨ ਦਾ ਵਿਆਹ ਹੋ ਗਿਆ। ਵਿਧਵਾ ਮਾਂ ਦੇ ਕੋਲ ਕੁਝ ਖਾਸ ਦੇਣ ਜਾਂ ਕੁਝ ਕਰਨ ਦੀ ਇੱਛਾ ਭਲੇ ਹੀ ਨਾ ਹੋਵੇ, ਪਰ ਰੁਪਏ ਪੈਸੇ ਵੀ ਜ਼ਿਆਦਾ ਨਹੀਂ ਸੀ। ਵਿਆਹ ਤੋਂ ਦੋ ਦਿਨ ਬਾਅਦ ਹੀ ਕਰਨ ਲੰਡਨ ਚਲਾ ਗਿਆ। ਉਸ ਦੀ ਐਮ ਐਸ ਦੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਗੁੰਨੂ ਭਾਬੀ ਨੂੰ ਭੇਜਣ ਦੀ ਗੱਲ ਹੋਈ ਸੀ। ਜਾਂਦੇ ਸਮੇਂ ਕਰਨ ਨੇ ਭਾਬੀ ਨੂੰ ਕੀ ਕਿਹਾ ਕੋਈ ਨਾ ਜਾਣ ਸਕਿਆ। ਸਭ ਨੂੰ ਇਹ ਜ਼ਰੂਰ ਪਤਾ ਸੀ ਕਿ ਹੁਣ ਕਰਨ ਦੇ ਕੋਲੋਂ ਇੰਨਾ ਪੈਸਾ ਨਹੀਂ ਮਿਲੇਗਾ ਜਿਸ ਨਾਲ ਉਹ ਭਾਬੀ ਦਾ ਖਰਚ ਚੱਕ ਸਕੇ। ਇੱਕ ਸਾਲ ਬਾਅਦ ਮਨਦੀਪ ਦੇ ਲਈ ਸਿਮਰਨ ਦਾ ਰਿਸ਼ਤਾ ਆਇਆ। ਸੱਚ ਤਾਂ ਇਹ ਹੈ ਕਿ ਮਨਦੀਪ ਨੇ ਇਹ ਰਿਸ਼ਤਾ ਕਹਿ ਕੇ ਲਿਆ ਸੀ। ਸਿਮਰਨ ਦੇ ਮਾਤਾ-ਪਿਤਾ ਧੀ ਦਾ ਵਿਆਹ ਕਰਕੇ ਆਪਣੇ ਪੁੱਤਰ ਦੇ ਕੋਲ ਕੈਨੇਡਾ ਜਾਣਾ ਚਾਹੁੰਦੇ ਸੀ। ਵਿਆਹ ਤੇ ਸਭ ਨੂੰ ਕਰਨ ਦਾ ਇੰਤਜ਼ਾਰ ਸੀ, ਪਰ ਐਨ ਮੌਕੇ ਤੇ ਆਉਣ ਤੋਂ ਦੋ ਦਿਨ ਪਹਿਲਾਂ ਹੀ ਉਸ ਦੀ ਸਿਹਤ ਖਰਾਬ ਹੋ ਗਈ। ਸਭ ਦਾ ਉਤਸ਼ਾਹ ਫਿੱਕਾ ਪੈ ਗਿਆ ਸੀ। ਗੁੰਨੂ ਭਾਬੀ ਨੂੰ ਤਾਂ ਉਦੋਂ ਪਹਿਲੀ ਵਾਰ ਸਿਮਰਨ ਨੇ ਦੇਖਿਆ ਸੀ। ਉਸ ਦੇ ਸ਼ਾਂਤਮਈ ਚਿਹਰੇ ਤੇ ਸ਼ਿਕਾਇਤ ਦਾ ਨਾਮੋ ਨਿਸ਼ਾਨ ਵੀ ਨਹੀਂ ਸੀ। ਪਰਉਪਕਾਰੀ ਭਾਵ ਨਾਲ ਸਾਰੀ ਜ਼ਿੰਮੇਵਾਰੀ ਨਿਭਾਉਂਦੀ ਗੁੰਨੂ ਨੂੰ ਦੇਖ ਮੰਮੀ ਦਾ ਮਨ ਭਰ ਆਉਂਦਾ। ਕਰਨ ਆ ਜਾਂਦਾ ਤਾਂ ਗੁੰਨੂ ਦੋ ਚਾਰ ਦਿਨ ਨਾਲ ਰਹਿ ਲੈਂਦੀ। ਮੇਰੀ ਨੂੰਹ ਤਾਂ ਤਪੱਸਿਆ ਕਰ ਰਹੀ ਹੈ। ਮੰਮੀ ਉਸ ਵੱਲ ਦੇਖ ਕੇ ਚੁੱਪ ਹੀ ਹੋ ਜਾਂਦੇ। ਐਮ ਐਸ ਪੂਰਾ ਕਰਕੇ ਜਦੋਂ ਕਰਨ ਘਰ ਆਇਆ ਤਾਂ ਲੱਗਿਆ ਕਿ ਜਿਵੇਂ ਵਿਆਹ ਦਾ ਮਾਹੌਲ ਹੋਵੇ। ਕਰਨ ਆਪਣੀ ਨਵੀਂ ਭਾਬੀ ਦੇ ਲਈ ਅਮੈਰੀਕਨ ਡਾਇਮੰਡ ਦਾ ਸੈੱਟ, ਪਰਫਿਊਮ ਤੇ ਭਰਾ ਦੇ ਲਈ ਘੜੀ ਲੈ ਕੇ ਆਇਆ ਸੀ। ਮੰਮੀ ਨੇ ਕਰਨ ਦੇ ਪ੍ਰਤੀ ਆਪਣੀ ਸਾਰੀ ਹਮਦਰਦੀ ਦਿਖਾਈ ਤੇ ਛੋਟੇ ਭਰਾ ਮਨਦੀਪ ਨੇ ਕਈ ਦਿਨਾਂ ਤੱਕ ਮੂੰਹ ਫੁਲਾਈ ਰੱਖਿਆ ਸੀ।
ਸਿਮਰਨ ਸੋਚਦੀ ਕਿ ਉਸ ਦੀ ਜਠਾਣੀ ਕਿੰਨੀ ਕਿਸਮਤ ਵਾਲੀ ਆ ਕਿ ਕਰਨ ਉਸ ਨੂੰ ਕਿੰਨਾ ਇੱਜ਼ਤ ਮਾਣ ਦਿੰਦਾ। ਕਦੇ ਕਿਸੇ ਨੇ ਉੱਚੀ ਆਵਾਜ਼ ਵਿੱਚ ਬੋਲਦੇ ਨਹੀਂ ਸੀ ਸੁਣਿਆ। ਵੈਸੇ ਇੱਕ ਸੱਚ ਇਹ ਵੀ ਸੀ, ਉਹ ਉਸ ਦਾ ਕਿੰਨਾ ਧਿਆਨ ਰੱਖਦੀ ਸੀ। ਕਰਨ ਦੀ ਪਸੰਦ ਨਾਪਸੰਦ ਹੀ ਗੁੰਨੂ ਦੀ ਪਸੰਦ ਨਾਪਸੰਦ ਸੀ। ਇੱਕ ਦਿਨ ਕਰਨ ਦਾ ਬਲੱਡ ਪ੍ਰੈਸ਼ਰ ਵੱਧ ਗਿਆ ਸੀ। ਕਰਨ ਨੂੰ ਤਲਿਆ ਖਾਣ ਦੀ ਮਨਾਹੀ ਸੀ ਤਾਂ ਗੁੰਨੂ ਭਾਬੀ ਨੇ ਉਬਲਿਆ ਹੋਇਆ ਖਾਣਾ ਦੇਣਾ ਸ਼ੁਰੂ ਕਰ ਦਿੱਤਾ ਸੀ। ਇੱਥੋਂ ਤੱਕ ਕਿ ਮੰਮੀ ਦੇ ਬਣਾਏ ਹੋਏ ਆਲੂ ਦੇ ਪਰੌਂਠਿਆਂ ਤੇ ਵੀ ਰੋਕ ਲਾਉਣੀ ਚਾਹੀ ਤਾਂ ਮੰਮੀ ਨਾਰਾਜ਼ ਹੋ ਗਏ ਸੀ। ਰਹਿਣ ਦੇ ਗੁੰਨੂ, ਆਪਣੀ ਡਾਕਟਰੀ ਵਿਦੇਸ਼ ਵਿੱਚ ਚਲਾਈਂ, ਇੱਕ ਪਰੌਂਠਾ ਖਾਣ ਨਾਲ ਕੁਝ ਨਹੀਂ ਹੁੰਦਾ। ਲਾਡ ਨਾਲ ਮਾਂ ਨੇ ਕਰਨ ਨੂੰ ਪਰੌਂਠੇ ਪਰੋਸੇ ਤੇ ਗੁੰਨੂ ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਆਉਂਦੀਆਂ ਰਹੀਆਂ। ਪਿਛਲੀ ਵਾਰ ਮਨਦੀਪ ਨੇ ਕਰਨ ਦੇ ਨਾਲ ਆਪਣੇ ਲਈ ਲੰਡਨ ਵਿੱਚ ਹੀ ਨੌਕਰੀ ਲੱਭਣ ਦੀ ਗੱਲ ਕੀਤੀ ਤਾਂ ਕਰਨ ਨੇ ਸਾਫ਼-ਸਾਫ਼ ਟਾਲ ਦਿੱਤਾ ਕਿ ਦੂਰ ਦੇ ਢੋਲ ਹੀ ਸੁਹਾਵਣੇ ਹੁੰਦੇ ਹਨ ਮਨਦੀਪ, ਇੱਥੇ ਚੰਗੀ ਭਲੀ ਨੌਕਰੀ ਕਰ ਰਿਆਂ, ਆਰਾਮ ਨਾਲ ਪੈਰ ਪਸਾਰ ਕੇ ਸੌਂ ਜਾਨਾ। ਉੱਥੇ ਤਾਂ ਜ਼ਮੀਨ ਅਸਮਾਨ ਇੱਕ ਕਰਨਾ ਪੈਂਦਾ, ਫਿਰ ਜਾ ਕੇ ਕਿਤੇ ਪੈਸਾ ਹੱਥ ਵਿੱਚ ਆਉਂਦਾ। ਮਨਦੀਪ ਭਰਾ ਦੇ ਉੱਤਰ ਨਾਲ ਖੁਸ਼ ਨਹੀਂ ਸੀ। ਉਸਨੇ ਉਲਟਾ ਕੇ ਭਰਾ ਨੂੰ ਹੀ ਸਵਾਲ ਕੀਤਾ ਕਿ ਫਿਰ ਤੁਸੀਂ ਵਾਪਸ ਕਿਉਂ ਨਹੀਂ ਆ ਜਾਂਦੇ? ਕਿਉਂਕਿ ਮੈਂ ਅਜਿਹੀ ਦਲਦਲ ਵਿੱਚ ਫਸ ਗਿਆ ਹਾਂ ਕਿ ਨਿਕਲਣਾ ਬਹੁਤ ਮੁਸ਼ਕਲ ਹੈ, ਕਰਨ ਨੇ ਸਮਝਾਉਂਦਿਆਂ ਕਿਹਾ ਸੀ। ਗੁੰਨੂ ਭਾਬੀ ਨੇ ਕਰਨ ਨੂੰ ਥੋੜ੍ਹਾ ਜਿਹਾ ਦੇਖਿਆ ਤੇ ਸਿਰ ਨੀਵਾਂ ਕਰ ਲਿਆ। ਮਨਦੀਪ ਅੰਦਰ ਹੀ ਅੰਦਰ ਭਰਾ ਦੇ ਨਾਲ ਨਾਰਾਜ਼ ਹੋ ਗਿਆ। ਉਸ ਨੂੰ ਆਪਣਾ ਭਰਾ ਮਤਲਬੀ ਲੱਗਣ ਲੱਗਾ। ਲੋਕ ਤਾਂ ਦੂਰ ਦਰਾਜ ਦੇ ਰਿਸ਼ਤੇਦਾਰਾਂ ਨੂੰ ਵੀ ਵਿਦੇਸ਼ ਭੇਜਣ ਵਿੱਚ ਮਦਦ ਕਰਦੇ ਆ ਤੇ ਇੱਥੇ ਆਪਣੇ ਹੀ ਭਰਾ ਨੇ ਜਵਾਬ ਦੇ ਦਿੱਤਾ। ਗੁੰਨੂ ਭਾਬੀ ਲੰਡਨ ਤੋਂ ਸਭ ਸਮੇਟ ਕੇ ਵਾਪਸ ਭਾਰਤ ਆ ਗਈ ਸੀ ਤੇ ਨਾਲ ਹੀ ਦੋ ਵੱਡੇ ਵੱਡੇ ਸੂਟਕੇਸ ਤੇ ਬੈਗ ਸੀ। ਮੱਥੇ ਤੇ ਛੋਟੀ ਜਿਹੀ ਲਾਲ ਬਿੰਦੀ ਦੀ ਜਗ੍ਹਾ ਤੇ ਕਾਲੀ ਬਿੰਦੀ ਲੱਗੀ ਸੀ। ਉਸ ਨੂੰ ਆਪਣੇ ਸੀਨੇ ਨਾਲ ਲਾ ਕੇ ਮੰਮੀ ਬਹੁਤ ਰੋਏ ਸੀ। ਸਭ ਦੀਆਂ ਅੱਖਾਂ ਨਮ ਹੋ ਗਈਆਂ ਸੀ। ਭਾਬੀ ਨੇ ਮੰਮੀ ਨੂੰ ਤਸੱਲੀ ਦਿੱਤੀ ਕਿ ਰੋਵੋ ਨਾ ਮੰਮੀ, ਮੈਂ ਤਾਂ ਹੈਗੀ ਆ ਨਾ, ਮੈਨੂੰ ਹੀ ਆਪਣਾ ਬੇਟਾ ਸਮਝੋ। ਗੁੰਨੂ ਦੀਦੀ ਦੇ ਇਸ ਧੀਰਜ ਤੇ ਸਭ ਹੈਰਾਨ ਸੀ। ਦੋ ਚਾਰ ਦਿਨ ਬਾਅਦ ਹੀ ਦੀਦੀ ਨੇ ਸਹਿਜ ਭਾਵ ਨਾਲ ਘਰ ਦੇ ਸਾਰੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਸੀ। ਉਹਨਾਂ ਦਾ ਸਮਾਨ ਉੱਪਰ ਵਾਲੇ ਹਿੱਸੇ ਵਿੱਚ ਪਹੁੰਚਾ ਦਿੱਤਾ ਗਿਆ। ਸਟੋਰ ਵਿੱਚ ਦੀਦੀ ਦਾ ਛੋਟਾ ਜਿਹਾ ਮੰਦਰ ਵੀ ਰੱਖ ਦਿੱਤਾ ਗਿਆ ਸੀ। ਭਗਵਾਨ ਦੀ ਮੂਰਤੀ ਦੇ ਨਾਲ ਹੀ ਕਰਨ ਵੀਰੇ ਦੀ ਫੋਟੋ ਵੀ ਰੱਖ ਦਿੱਤੀ ਗਈ ਸੀ। ਮੰਮੀ ਜੀ ਦੀਆਂ ਅੱਖਾਂ ਨਮ ਸੀ। ਗੁੰਨੂ ਦੇ ਲਈ ਪਤੀ ਹੀ ਪਰਮੇਸ਼ਰ ਸਮਾਨ ਹੈ। ਸਵੇਰੇ ਉੱਠ ਕੇ ਗੁੰਨੂ ਇੱਕ ਘੰਟੇ ਤੱਕ ਪੂਜਾ ਕਰਦੀ। ਘਰ ਵਿੱਚ ਕੰਮਕਾਰ ਵਿੱਚ ਇਸ ਤਰ੍ਹਾਂ ਖੁੱਭ ਜਾਂਦੀ ਜਿਵੇਂ ਕਦੇ ਲੰਡਨ ਗਈ ਹੀ ਨਹੀਂ ਸੀ। ਮੰਮੀ ਪੂਰੇ ਮੁਹੱਲੇ ਵਿੱਚ ਕਹਿੰਦੇ ਫਿਰਦੇ ਕਿ ਕਲਯੁੱਗ ਵਿੱਚ ਸੀਤਾ ਨੇ ਗੁੰਨੂ ਬਣ ਕੇ ਸਾਡੇ ਘਰ ਜਨਮ ਲਿਆ, ਕਰਨ ਦੀ ਪੂਜਾ ਕਰਦੀ ਆ। ਮੁਹੱਲੇ ਵਿੱਚ ਗੁੰਨੂ ਦੇ ਹੀ ਚਰਚੇ ਫੈਲ ਗਏ ਸੀ। ਮਨਦੀਪ ਤੇ ਰਾਜਵੀਰ ਅੰਦਾਜ਼ਾ ਲਗਾਉਂਦੇ ਕਿ ਭਾਬੀ ਦੇ ਕੋਲ ਕਿੰਨਾ ਪੈਸਾ ਹੋਵੇਗਾ, ਕਰਨ ਕਿੰਨਾ ਕਮਾਉਂਦਾ ਸੀ, ਉਸ ਦਾ ਸਾਰਾ ਪੈਸਾ ਗੁੰਨੂ ਭਾਬੀ ਨੇ ਕਿੱਥੇ ਰੱਖਿਆ।
ਰਾਜਵੀਰ ਬਹੁਤ ਦਿਨਾਂ ਤੋਂ ਇੱਕ ਕਾਰ ਖਰੀਦਣਾ ਚਾਹੁੰਦਾ ਸੀ। ਜੇਕਰ ਭਾਬੀ ਕੁਝ ਪੈਸੇ ਦੇ ਦੇਵੇ ਤਾਂ ਗੱਲ ਬਣ ਜਾਵੇ। ਆਖਰ ਭਾਬੀ ਦਾ ਆਪਣਾ ਹੋਰ ਹੈ ਵੀ ਕੌਣ? ਦੋ ਤਿੰਨ ਵਾਰ ਰਾਜਵੀਰ ਨੇ ਆਪਣੀ ਸਮੱਸਿਆ ਦਾ ਜ਼ਿਕਰ ਵੀ ਕੀਤਾ, ਪਰ ਭਾਬੀ ਚੁੱਪਚਾਪ ਸੁਣਦੀ ਰਹੀ। ਉਸ ਦੇ ਵੱਲੋਂ ਕੋਈ ਪ੍ਰਤੀਕਿਰਿਆ ਨਾ ਵੇਖ ਰਾਜਵੀਰ ਬੁੜਬੁੜ ਕਰਨ ਲੱਗਾ। ਪਤਾ ਨਹੀਂ ਕਿਸ ਦੇ ਲਈ ਇੰਨਾ ਪੈਸਾ ਦੱਬੀ ਬੈਠੀ ਆ, ਜ਼ਰੂਰ ਆਪਣੀ ਮਾਂ ਜਾਂ ਭੈਣ ਨੂੰ ਚੁੱਪਚਾਪ ਦੇ ਆਉਂਦੀ ਹੋਵੇਗੀ। ਪਿਛਲੇ ਕੁਝ ਦਿਨਾਂ ਵਿੱਚ ਸਿਮਰਨ ਗੁੰਨੂ ਦੇ ਬਹੁਤ ਕਰੀਬ ਆ ਗਈ ਸੀ। ਇੱਕ ਦਿਨ ਪੁੱਛਣ ਲੱਗੀ, ਇੰਨੀ ਲੰਮੀ ਜ਼ਿੰਦਗੀ ਕਿਵੇਂ ਕੱਟੇਂਗੀ ਦੀਦੀ? ਅੱਜ ਕੱਲ੍ਹ ਤਾਂ ਤੁਹਾਡੀ ਉਮਰ ਵਿੱਚ ਹੀ ਕੁੜੀਆਂ ਵਿਆਹ ਕਰਦੀਆਂ, ਦੂਸਰੇ ਵਿਆਹ ਦੀ ਤਾਂ ਗੱਲ ਹੀ ਨਹੀਂ ਸੋਚ ਸਕਦੇ। ਉਸ ਦਾ ਉੱਤਰ ਸੀ, ਇੱਕ ਹੀ ਵਿਆਹ ਵਿੱਚ ਇੰਨਾ ਪਾ ਲਿਆ ਕਿ ਸੱਤ ਜ਼ਿੰਦਗੀਆਂ ਤੱਕ ਕੁਝ ਪਾਉਣ ਦੀ ਇੱਛਾ ਨਹੀਂ ਆ ਸਿਮਰਨ। ਉਹ ਤਾਂ ਠੀਕ ਆ ਦੀਦੀ, ਮੈਂ ਮੰਨਦੀ ਹਾਂ ਕਰਨ ਵੀਰੇ ਨੇ ਤੁਹਾਨੂੰ ਬਹੁਤ ਪਿਆਰ ਦਿੱਤਾ, ਤਾਂ ਹੀ ਤਾਂ ਉਹ ਤੁਹਾਡੇ ਲਈ ਰੱਬ ਬਣ ਗਏ ਹਨ ਤੇ ਤੁਸੀਂ ਉਹਨਾਂ ਦੀ ਪੂਜਾ ਕਰਦੇ ਹੋ। ਸਭ ਦੀ ਅਜਿਹੀ ਕਿਸਮਤ ਕਿੱਥੇ? ਸਿਮਰਨ ਦੀ ਆਵਾਜ਼ ਵਿੱਚ ਮਾਯੂਸੀ ਸੀ। ਰੱਬ ਨਾ ਕਰੇ ਤੈਨੂੰ ਮੇਰੀ ਕਿਸਮਤ ਮਿਲੇ, ਰੱਬ ਤੈਨੂੰ ਸੁਖੀ ਰੱਖੇ ਸਿਮਰਨ। ਦੀਦੀ ਜਿਵੇਂ ਡਰ ਜਿਹੀ ਗਈ ਸੀ। ਸੱਚੀ ਵਿਧਵਾ ਦਾ ਜੀਵਨ ਵੀ ਕੋਈ ਜੀਵਨ ਹੁੰਦਾ? ਦੀਦੀ ਨੇ ਠੀਕ ਕਿਹਾ। ਸਿਮਰਨ ਉਸ ਦਾ ਦੁੱਖ ਵੰਡਾਉਣ ਦੀ ਕੋਸ਼ਿਸ਼ ਕਰਦੀ, ਪਰ ਗੁੰਨੂ ਨੇ ਆਪਣੇ ਦੁੱਖ ਸੁੱਖ ਨੂੰ ਆਪਣੇ ਅੰਦਰ ਹੀ ਕੈਦ ਕਰ ਰੱਖਿਆ ਸੀ। ਮਨਦੀਪ ਅਕਸਰ ਸਿਮਰਨ ਨੂੰ ਉਕਸਾਉਂਦਾ ਰਹਿੰਦਾ, ਤੂੰ ਤਾਂ ਹਮੇਸ਼ਾ ਭਾਬੀ ਦੇ ਨਾਲ ਰਹਿੰਦੀ ਆ, ਤੇ ਜਰਾ ਪਤਾ ਕਰਕੇ ਦੱਸ ਭਾਬੀ ਦਾ ਪੈਸਾ ਕਿੱਥੇ ਆ? ਸਿਮਰਨ ਅਕਸਰ ਇਸ ਗੱਲ ਤੇ ਖਿੱਝ ਜਾਂਦੀ, ਕਿਉਂ, ਤੁਸੀਂ ਗੁੰਨੂ ਭਾਬੀ ਦੇ ਪੈਸੇ ਦੇ ਦਾਅਵੇਦਾਰ ਹੋ? ਪਤਾ ਨਹੀਂ ਉਹਨਾਂ ਦੀ ਉਮਰ ਕਿੰਨੀ ਹੋਵੇ, ਵਕਤ ਪੈਣ ਤੇ ਜ਼ਰੂਰਤ ਵਿੱਚ ਪੈਸਾ ਹੀ ਕੰਮ ਆਉਂਦਾ। ਦੀਦੀ ਦਾ ਪੈਸਾ ਉਸਦੇ ਲਈ ਆ, ਸਮਝੇ? ਸਿਮਰਨ ਦੀ ਕਹੀ ਹੋਈ ਗੱਲ ਸੱਚ ਹੀ ਹੋ ਗਈ। ਇੱਕ ਦਿਨ ਗੁੰਨੂ ਚੱਕਰ ਖਾ ਕੇ ਹੇਠਾਂ ਡਿੱਗ ਪਈ। ਡਾਕਟਰ ਨੇ ਬ੍ਰੇਨ ਹੈਮਰੇਜ ਦੱਸਿਆ। ਗੁੰਨੂ ਕੋਮਾ ਵਿੱਚ ਚਲੀ ਗਈ। ਹੁਣ ਪਤਾ ਨਹੀਂ ਕਿੰਨੇ ਦਿਨ ਹਸਪਤਾਲ ਵਿੱਚ ਰਹਿਣਾ ਪਵੇ। ਹਸਪਤਾਲ ਦੇ ਖਰਚੇ ਦੀ ਚਿੰਤਾ ਰਾਜਵੀਰ ਨੂੰ ਜ਼ਿਆਦਾ ਸੀ। ਭਾਬੀ ਦੇ ਕੋਲ ਤਾਂ ਜ਼ਰੂਰ ਡਾਲਰ ਹੋਣਗੇ, ਅੱਜ ਕੱਲ੍ਹ ਕਾਫੀ ਮਹਿੰਗੇ ਆ। ਸਿਮਰਨ, ਆਪਾਂ ਭਾਬੀ ਦਾ ਅਟੈਚੀ ਖੋਲ੍ਹ ਕੇ ਦੇਖੀਏ? ਨਹੀਂ, ਦੀਦੀ ਦੀ ਪਿੱਠ ਪਿੱਛੇ ਉਹਨਾਂ ਦਾ ਸਮਾਨ ਖੋਲ੍ਹਣਾ ਠੀਕ ਨਹੀਂ। ਸਿਮਰਨ ਨੂੰ ਸੰਕੋਚ ਸੀ। ਦੇਖ ਸਿਮਰਨ, ਭਾਬੀ ਆਪਾਂ ਕੋਈ ਬਹੁਤ ਵੱਡੇ ਸੇਠ ਜਾਂ ਅਮੀਰ ਆਦਮੀ ਤਾਂ ਹੈ ਨਹੀਂ, ਨੌਕਰੀ ਪੇਸ਼ੇ ਵਾਲੇ ਆ। ਭਰਾ ਨੇ ਭਾਵੇਂ ਕਿੰਨਾ ਕਮਾਇਆ, ਪਰ ਸਾਡੇ ਤੇ ਤਾਂ ਇੱਕ ਛਿੱਟਾ ਵੀ ਨਹੀਂ ਪਾਇਆ। ਮੰਮੀ ਦੇ ਨਾਂ ਤੇ ਵੀ ਇੱਕ ਸਾਲ ਜੋ ਪੈਸਾ ਭੇਜਿਆ ਉਹ ਕੋਈ ਜ਼ਿਆਦਾ ਨਹੀਂ ਸੀ। ਭਾਬੀ ਦਾ ਇਲਾਜ ਮਹਿੰਗਾ ਹੋਵੇਗਾ, ਪੈਸੇ ਤਾਂ ਚਾਹੀਦੇ ਆ, ਰਾਜਵੀਰ ਨੇ ਕਿਹਾ। ਆਖਰ ਉਹਨਾਂ ਦਾ ਪੈਸਾ ਉਹਨਾਂ ਤੇ ਹੀ ਖਰਚ ਹੋਵੇਗਾ। ਮਨਦੀਪ ਨੇ ਵੀ ਰਾਜਵੀਰ ਦਾ ਪੱਖ ਲਿਆ। ਹਾਂ ਸਿਮਰਨ, ਇਹ ਠੀਕ ਕਹਿ ਰਿਹਾ, ਆਪਾਂ ਪੈਸੇ ਉਸੇ ਦੇ ਇਲਾਜ ਤੇ ਖਰਚ ਕਰਾਂਗੇ। ਮੰਮੀ ਨੇ ਵੀ ਹਾਮੀ ਭਰ ਦਿੱਤੀ। ਗੁੰਨੂ ਭਾਬੀ ਦੇ ਅਟੈਚੀ ਦਾ ਤਾਲਾ ਰਾਜਵੀਰ ਨੇ ਹੀ ਤੋੜਿਆ।
ਟੈਚੀ ਵਿੱਚ ਭਾਬੀ ਦੇ ਵਿਆਹ ਦੇ ਕੱਪੜੇ ਬਹੁਤ ਹੀ ਸਾਵਧਾਨੀ ਨਾਲ ਤੈਅ ਕਰਕੇ ਰੱਖੇ ਹੋਏ ਸੀ। ਲੱਗਦਾ ਸੀ ਜਿਵੇਂ ਕਦੇ ਪਾਏ ਨਾ ਹੋਣ। ਕੁਝ ਸੂਤੀ ਕੱਪੜੇ ਜ਼ਰੂਰ ਵਰਤੇ ਗਏ ਸੀ। ਅਟੈਚੀ ਦੇ ਇੱਕ ਪਾਸੇ ਕਿਤਾਬ ਰੱਖੀ ਸੀ। ਇੰਡੀਆ ਦੇ ਬੈਂਕ ਵਿੱਚ ਸਿਰਫ ਤੀਹ ਹਜ਼ਾਰ ਚਾਰ ਸੌ ਨੱਬੇ ਦਾ ਬੈਂਕ ਬੈਲੈਂਸ ਦੇਖ ਸਭ ਸੁੰਨ ਖੜ੍ਹੇ ਰਹਿ ਗਏ। ਨਕਦ ਦੇ ਦੋ ਸੌ ਡਾਲਰ ਦੇ ਛੋਟੇ ਵੱਡੇ ਨੋਟ ਵੀ ਸੀ। ਰਾਜਵੀਰ ਨੇ ਮਾਯੂਸੀ ਨਾਲ ਸਿਰ ਹਿਲਾ ਦਿੱਤਾ। ਜ਼ਰੂਰ ਗੁੰਨੂ ਭਾਬੀ ਨੇ ਆਪਣਾ ਪੈਸਾ ਕਿਤੇ ਲੁਕੋ ਕੇ ਰੱਖਿਆ। ਜੇਕਰ ਬਿਮਾਰੀ ਲੰਬੀ ਚਲੀ ਗਈ ਤਾਂ ਇੰਨਾ ਖਰਚਾ ਅਸੀਂ ਕਿੱਥੋਂ ਭਰਦੇ ਰਹਾਂਗੇ? ਮੰਮੀ ਨੇ ਸਲਾਹ ਦਿੱਤੀ, ਕਰਨ ਦੇ ਭੇਜੇ ਪੈਸੇ ਮੇਰੇ ਬੈਂਕ ਅਕਾਊਂਟ ਵਿੱਚ ਜਮ੍ਹਾਂ ਹਨ। ਗੁੰਨੂ ਦੀ ਬਿਮਾਰੀ ਵਿੱਚ ਉਹ ਪੈਸੇ ਲਗਾ ਦਿਓ। ਗੁੰਨੂ ਘਰ ਆ ਜਾਵੇਗੀ, ਫੇਰ ਗੱਲ ਕਰਾਂਗੇ। ਉਸ ਦਾ ਇਲਾਜ ਸ਼ੁਰੂ ਹੋ ਗਿਆ। ਆਖਰ ਇੱਕ ਦਿਨ ਗੁੰਨੂ ਨੇ ਅੱਖਾਂ ਖੋਲ੍ਹ ਲਈਆਂ ਤੇ ਚਾਰੇ ਪਾਸੇ ਹੈਰਾਨੀ ਨਾਲ ਦੇਖਿਆ। ਮੰਮੀ ਨੇ ਪਿਆਰ ਨਾਲ ਸਿਰ ਪਲੋਸਦਿਆਂ ਉਸ ਦਾ ਹਾਲ-ਚਾਲ ਪੁੱਛਿਆ ਤਾਂ ਉਸ ਦੀਆਂ ਅੱਖਾਂ ਵਿੱਚੋਂ ਮੋਤੀ ਵਰਗੇ ਹੰਝੂ ਬਾਹਰ ਨਿਕਲ ਆਏ। ਪਿਆਰ ਨਾਲ ਅੱਖਾਂ ਪੂੰਝ, ਹੱਥ ਜੋੜ-ਜੋੜ ਰੱਬ ਦਾ ਧੰਨਵਾਦ ਕੀਤਾ। ਨੂੰਹ ਨੂੰ ਪਰਮਾਤਮਾ ਨੇ ਨਵਾਂ ਜਨਮ ਦਿੱਤਾ ਸੀ। ਕੁਝ ਹੀ ਦਿਨਾਂ ਬਾਅਦ ਉਸ ਨੂੰ ਘਰ ਲਿਜਾਇਆ ਜਾ ਸਕੇਗਾ। ਖਤਰਾ ਟਲ ਗਿਆ ਸੀ, ਡਾਕਟਰਾਂ ਨੇ ਦੱਸ ਦਿੱਤਾ ਸੀ। ਉਸੇ ਸ਼ਾਮ ਬਰਾਂਡੇ ਵਿੱਚ ਸਿਮਰਨ ਇਕੱਲੀ ਸੀ। ਘਰ ਦੇ ਸਾਰੇ ਮੈਂਬਰ ਵਿਜ਼ਿਟਿੰਗ ਆਵਰਸ ਦੇ ਵਿੱਚ ਹਸਪਤਾਲ ਵਿੱਚ ਗੁੰਨੂ ਨੂੰ ਮਿਲਣ ਗਏ ਸੀ। ਘਰ ਸਿਮਰਨ ਇਕੱਲੀ ਹੀ ਸੀ। ਗੇਟ ਤੇ ਇੱਕ ਅਣਜਾਣ ਨੌਜਵਾਨ ਨੂੰ ਆਉਂਦੇ ਹੋਏ ਦੇਖਿਆ ਤਾਂ ਸਿਮਰਨ ਥੋੜ੍ਹਾ ਚੌਂਕ ਗਈ। ਉਹ ਸਿਮਰਨ ਦੇ ਕੋਲ ਪਹੁੰਚ ਗਿਆ। ਉਸਨੇ ਆਪਣੀ ਪਹਿਚਾਣ ਦੱਸੀ। ਮੈਂ ਮੋਹਨਜੀਤ, ਲੰਡਨ ਵਿੱਚ ਗੁੰਨੂ ਦਾ ਗੁਆਂਢੀ ਸੀ, ਉਸ ਨੂੰ ਮਿਲਣਾ ਚਾਹੁੰਦਾ ਹਾਂ। ਉਸ ਦੀਆਂ ਅੱਖਾਂ ਗੁੰਨੂ ਨੂੰ ਤਲਾਸ਼ ਰਹੀਆਂ ਸੀ। ਤੁਸੀਂ ਬੈਠੋ, ਪਾਣੀ ਪੀ ਲਵੋ। ਤੁਸੀਂ ਸਾਡੇ ਕਰਨ ਵੀਰੇ ਦੇ ਗੁਆਂਢੀ ਹੋ? ਸਿਮਰਨ ਨੇ ਸਵਾਗਤ ਕਰਦਿਆਂ ਬੈਠਣ ਲਈ ਕਿਹਾ। ਜੀ ਨਹੀਂ, ਕਰਨ ਜੀ ਤਾਂ ਉੱਥੇ ਕਿਸੇ ਅਲੱਗ ਫਲੈਟ ਵਿੱਚ ਰਹਿੰਦੇ ਸੀ। ਮੈਂ ਤਾਂ ਗੁੰਨੂ ਜੀ ਦੇ ਨਾਲ ਵਾਲੇ ਅਪਾਰਟਮੈਂਟ ਵਿੱਚ ਰਹਿੰਦਾ ਸੀ। ਕਰਨ ਨਾਲ ਮੇਰੀ ਕੋਈ ਜਾਣ ਪਹਿਚਾਣ ਨਹੀਂ ਹੈ। ਕੀ? ਇਹ ਕੀ ਕਹਿ ਰਹੇ ਹੋ ਤੁਸੀਂ? ਸਿਮਰਨ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਤੁਸੀਂ ਗੁੰਨੂ ਦੇ ਕੀ ਲੱਗਦੇ ਹੋ ਮੋਹਨ ਜੀ? ਸਿਮਰਨ ਦੀ ਹੈਰਾਨੀ ਜਾਇਜ਼ ਸੀ। ਸਿਮਰਨ ਨੇ ਕਿਹਾ, ਮੈਨੂੰ ਉਸਦੀ ਛੋਟੀ ਭੈਣ ਹੀ ਸਮਝੋ, ਰਿਸ਼ਤੇ ਵਿੱਚ ਮੈਂ ਉਸਦੀ ਦਰਾਣੀ ਹਾਂ। ਪਲੀਜ਼ ਤੁਸੀਂ ਆਪਣੀ ਗੱਲ ਸਾਫ਼-ਸਾਫ਼ ਕਹੋ। ਚਾਹ ਦਾ ਕੱਪ ਦਿੰਦਿਆਂ ਉਸਨੇ ਮੋਹਨਜੀਤ ਨੂੰ ਕਿਹਾ। ਸਿਮਰਨ ਦਾ ਰੋਮ-ਰੋਮ ਕੰਬ ਰਿਹਾ ਸੀ। ਤੁਸੀਂ ਭੈਣ ਕਹਿ ਰਹੇ ਹੋ, ਫਿਰ ਵੀ ਕੁਝ ਨਹੀਂ ਜਾਣਦੇ ਕਿ ਕਰਨ ਨੇ ਤਾਂ ਮਰੀਅਮ ਨਾਲ ਵਿਆਹ ਕਰ ਲਿਆ ਸੀ। ਉਹਨਾਂ ਦੋਨਾਂ ਦੀ ਇੱਕ ਧੀ ਵੀ ਆ। ਗੁੰਨੂ ਤੇ ਕਰਨ ਦੇ ਵਿੱਚ ਕੋਈ ਰਿਸ਼ਤਾ ਸੀ ਹੀ ਨਹੀਂ, ਯਾਨੀ ਗੁੰਨੂ ਕਰਨ ਦੇ ਜੀਵਨ ਵਿੱਚ ਸੀ ਹੀ ਨਹੀਂ। ਮੋਹਨਜੀਤ ਨੇ ਇੱਕ ਵਾਰ ਵਿੱਚ ਹੀ ਸਭ ਕੁਝ ਸਮਝਾ ਦਿੱਤਾ ਸੀ। ਮੇਰੀ ਸਮਝ ਵਿੱਚ ਕੁਝ ਨਹੀਂ ਆ ਰਿਹਾ, ਪਲੀਜ਼ ਪੂਰੀ ਗੱਲ ਖੁੱਲ੍ਹ ਕੇ ਸਮਝਾਓ। ਸਿਮਰਨ ਅਜੇ ਵੀ ਸ਼ਸ਼ੋਪੰਜ ਵਿੱਚ ਸੀ।
ਗੁੰਨੂ ਨੂੰ ਲੰਡਨ ਲੈ ਜਾਣ ਤੋਂ ਪਹਿਲਾਂ ਹੀ ਕਰਨ ਨੇ ਸਾਰੀ ਗੱਲ ਸਪਸ਼ਟ ਕਰ ਦਿੱਤੀ ਸੀ। ਐਮ ਐਸ ਕਰਦੇ ਸਮੇਂ ਉਹ ਮਰੀਅਮ ਦੇ ਪੇਇੰਗ ਗੈਸਟ ਬਣ ਕੇ ਰਹਿ ਰਿਹਾ ਸੀ ਤੇ ਫਿਰ ਉਸੇ ਦਾ ਹੋ ਕੇ ਰਹਿ ਗਿਆ। ਗੁੰਨੂ ਇਹ ਸਭ ਜਾਣਦੇ ਹੋਏ ਵੀ ਕਰਨ ਦੇ ਨਾਲ ਗਈ ਤੇ ਇੰਡੀਆ ਆਉਂਦੀ ਰਹੀ। ਕਦੇ ਮੂੰਹੋਂ ਇੱਕ ਸ਼ਬਦ ਵੀ ਨਹੀਂ ਕੱਢਿਆ। ਕਿਉਂ? ਅਜਿਹੀ ਕੀ ਮਜਬੂਰੀ ਸੀ ਮੋਹਨਜੀਤ ਦੀ? ਸਿਮਰਨ ਬੁੱਤ ਬਣ ਗਈ ਸੀ। ਵਿਧਵਾ ਮਾਂ ਤੇ ਦੋ ਛੋਟੀਆਂ ਅਣਵਿਆਹੀਆਂ ਭੈਣਾਂ ਦਾ ਭਵਿੱਖ ਉਸ ਨੂੰ ਇਸ ਹੱਦ ਤੱਕ ਝੰਜੋੜਦਾ ਰਿਹਾ ਕਿ ਉਸ ਦੇ ਲਈ ਉਸਨੇ ਆਪਣਾ ਭਵਿੱਖ ਦਾਅ ਤੇ ਲਾ ਦਿੱਤਾ। ਮੋਹਨਜੀਤ ਕਹਿੰਦਾ ਕਹਿੰਦਾ ਉਦਾਸ ਹੋ ਗਿਆ। ਓ ਮਾਈ ਗॉड, ਗੁੰਨੂ ਦੀਦੀ ਨੇ ਇਹ ਸਭ ਕਿਸ ਤਰ੍ਹਾਂ ਸਹਿਆ ਹੋਵੇਗਾ? ਕਿੰਨੀ ਇਕੱਲੀ ਸੀ ਉਹ, ਕਿਵੇਂ ਇੰਨੇ ਸਾਲ ਕੱਟੇ? ਸਿਮਰਨ ਦਾ ਗਲਾ ਭਰ ਗਿਆ। ਠੀਕ ਕਹਿੰਦੀ ਆ ਗੁੰਨੂ, ਪਤੀ ਦੇ ਨਾਲ ਘਰ ਵਸਾਉਣ ਦੇ ਟੁੱਟੇ ਸੁਪਨਿਆਂ ਦੇ ਨਾਲ ਉਹ ਲੰਡਨ ਗਈ ਜ਼ਰੂਰ ਸੀ, ਪਰ ਪਤੀ ਤੋਂ ਕੋਈ ਸਹਾਇਤਾ ਸਵੀਕਾਰ ਨਹੀਂ ਸੀ ਕੀਤੀ। ਕੁੜੀਆਂ ਨੂੰ ਗਾਣਾ ਸਿਖਾਉਂਦੀ, ਡਿਪਾਰਟਮੈਂਟਲ ਸਟੋਰ ਵਿੱਚ ਕੰਮ ਕਰਦੀ, ਪਰ ਕਰਨ ਦੀ ਤਰਸ ਦਾ ਪਾਤਰ ਨਹੀਂ ਸੀ ਬਣੀ। ਮੋਹਨਜੀਤ ਨੇ ਸਿਮਰਨ ਨੂੰ ਸਭ ਸਮਝਾ ਦਿੱਤਾ। ਤੁਸੀਂ ਗੁੰਨੂ ਦੀਦੀ ਦੇ ਬਾਰੇ ਵਿੱਚ ਇੰਨਾ ਸਭ ਕੁਝ ਜਾਣਦੇ ਹੋ ਤੇ ਅਸੀਂ ਇੰਨੇ ਨੇੜੇ ਹੋ ਕੇ ਵੀ ਕੁਝ ਨਾ ਜਾਣ ਸਕੇ। ਸਿਮਰਨ ਦੀ ਆਵਾਜ਼ ਵਿੱਚ ਸ਼ਰਮਿੰਦਗੀ ਸੀ। ਭੈਣ ਜੀ, ਸਾਡੇ ਦੋਨਾਂ ਦੇ ਵਿਚਕਾਰ ਦਰਦ ਦਾ ਰਿਸ਼ਤਾ ਜੋ ਸੀ। ਮੈਂ ਵੀ ਬਹੁਤ ਸਾਰੇ ਸੁਪਨੇ ਲੈ ਕੇ ਲੰਡਨ ਗਿਆ ਸੀ। ਜੌਬ ਨਾ ਮਿਲਣ ਦੇ ਕਾਰਨ ਮਾਮਾ ਮਾਮੀ ਤੇ ਬੋਝ ਬਣ ਗਿਆ ਸੀ। ਗੁੰਨੂ ਨੇ ਦੁੱਖ ਦੇ ਉਹਨਾਂ ਦਿਨਾਂ ਵਿੱਚ ਮੈਨੂੰ ਸਹਾਰਾ ਦਿੱਤਾ ਸੀ, ਸੰਘਰਸ਼ ਕਰਨ ਦੀ ਪ੍ਰੇਰਨਾ ਦਿੱਤੀ। ਅਸੀਂ ਦੋਨੋਂ ਇੱਕ ਦੂਸਰੇ ਦਾ ਦੁੱਖ ਵੰਡਦੇ ਮਨ ਹਲਕਾ ਕਰ ਲੈਂਦੇ। ਗੁੰਨੂ ਦੀਦੀ ਨੇ ਤੁਹਾਡੇ ਬਾਰੇ ਕਦੇ ਕੁਝ ਨਹੀਂ ਦੱਸਿਆ। ਸਿਮਰਨ ਨੇ ਹੈਰਾਨੀ ਭਰਿਆ ਸਵਾਲ ਕੀਤਾ। ਕਿਉਂਕਿ ਮੈਂ ਸ਼ਾਇਦ ਗਲਤੀ ਹੀ ਅਜਿਹੀ ਕੀਤੀ ਸੀ ਜਿਸ ਤੇ ਉਹ ਨਾਰਾਜ਼ ਹੋ ਗਈ ਸੀ। ਗੁੰਨੂ ਹੈ ਕਿੱਥੇ ਸਿਮਰਨ ਜੀ? ਅਚਾਨਕ ਮੋਹਨਜੀਤ ਨੂੰ ਮਹਿਸੂਸ ਹੋਇਆ ਕਿ ਜਿਸ ਨੂੰ ਉਹ ਲੱਭਦਾ ਹੋਇਆ ਇੱਥੇ ਤੱਕ ਆਇਆ, ਉਹ ਆਸ-ਪਾਸ ਕਿਤੇ ਸੀ ਹੀ ਨਹੀਂ। ਗੁੰਨੂ ਦੀਦੀ ਬਿਮਾਰ ਹਨ ਤੇ ਹਸਪਤਾਲ ਵਿੱਚ ਹਨ, ਸਿਮਰਨ ਨੇ ਜਵਾਬ ਦਿੱਤਾ। ਕੀ ਹੋਇਆ ਹੈ ਉਹਨਾਂ ਨੂੰ? ਹੁਣ ਸਿਹਤ ਕਿਵੇਂ ਆ? ਕੱਪ ਵਿਚਲੀ ਚਾਹ ਉਸੇ ਤਰ੍ਹਾਂ ਰੱਖਦੇ ਹੋਏ ਉਸਨੇ ਪੁੱਛਿਆ। ਪਰੇਸ਼ਾਨ ਨਾ ਹੋਵੋ, ਉਹ ਬਿਲਕੁਲ ਠੀਕ ਹੈ ਤੇ ਦੋ ਚਾਰ ਦਿਨਾਂ ਵਿੱਚ ਘਰ ਆ ਜਾਵੇਗੀ। ਮੋਹਨਜੀਤ ਦੀ ਆਵਾਜ਼ ਵਿਚਲੀ ਕਾਹਲੀ ਸਿਮਰਨ ਨੂੰ ਅੰਦਰ ਤੱਕ ਛੂਹ ਗਈ। ਨਹੀਂ, ਮੈਂ ਤੁਰੰਤ ਉਸਦੇ ਕੋਲ ਜਾਣਾ ਚਾਹੁੰਦਾ। ਉਹ ਬਹੁਤ ਕੇਅਰਲੈਸ ਆ। ਇੰਨਾ ਸਮਝਾਇਆ ਕਿ ਆਪਣੀ ਪਰਵਾਹ ਕਰਨੀ ਚਾਹੀਦੀ ਆ। ਕਦੇ-ਕਦੇ ਤਾਂ ਖਾਣਾ ਵੀ ਉਸਨੂੰ ਜ਼ਬਰਦਸਤੀ ਖਵਾਉਣਾ ਪੈਂਦਾ ਸੀ। ਕਿਹੜੇ ਹਸਪੀਟਲ ਵਿੱਚ ਹੈ? ਜਿਸ ਦੇ ਲਈ ਇੰਨੀ ਦੂਰੋਂ ਇੱਥੇ ਭੱਜੇ ਆਏ ਹੋ, ਉਸ ਨੂੰ ਤੁਹਾਡਾ ਇਸ ਤਰ੍ਹਾਂ ਇਕੱਲੇ ਮਿਲਣਾ ਠੀਕ ਰਹੇਗਾ? ਸਿਮਰਨ ਨੇ ਪੁੱਛਿਆ। ਦੇਖੋ, ਤੁਸੀਂ ਮੇਰੀਆਂ ਗੱਲਾਂ ਦਾ ਕੋਈ ਗਲਤ ਮਤਲਬ ਨਾ ਲਵੋ। ਇਹ ਸੱਚ ਹੈ, ਜਿਸ ਦਿਨ ਮੈਨੂੰ ਜੌਬ ਦਾ ਆਫਰ ਮਿਲਿਆ, ਉਸ ਦਿਨ ਮੈਂ ਗੁੰਨੂ ਦੇ ਸਾਹਮਣੇ ਵਿਆਹ ਦੀ ਪੇਸ਼ਕਸ਼ ਰੱਖੀ ਸੀ, ਪਰ ਆਮ ਇੰਡੀਅਨ ਕੁੜੀਆਂ ਦੀ ਤਰ੍ਹਾਂ ਉਸਨੇ ਮੇਰੀ ਇਹ ਪੇਸ਼ਕਸ਼ ਠੁਕਰਾ ਦਿੱਤੀ ਸੀ।
ਪਤਾ ਨਹੀਂ ਕਦੋਂ ਔਰਤਾਂ ਘਰ ਪਰਿਵਾਰ ਦੀ ਮਰਿਆਦਾ ਦੇ ਝੂਠੇ ਬੰਧਨ ਨੂੰ ਤੋੜ ਸਕਣਗੀਆਂ। ਮੋਹਨਜੀਤ ਦੀ ਆਵਾਜ਼ ਵਿੱਚ ਥੋੜ੍ਹਾ ਗੁੱਸਾ ਸੀ। ਗੁੰਨੂ ਦੀਦੀ ਤੁਹਾਨੂੰ ਪਿਆਰ ਕਰਦੀ ਹੈ ਨਾ? ਪਿਆਰ ਸ਼ਬਦ ਦਾ ਅਰਥ ਤਾਂ ਉਸਨੇ ਮੇਰੇ ਤੋਂ ਹੀ ਜਾਣਿਆ, ਪਰ ਪਿਆਰ ਦਾ ਉੱਤਰ ਦਿੰਦੇ ਹੋਏ ਉਹ ਡਰ ਗਈ। ਪਿਆਰ ਦੀ ਪੂਰੀ ਜ਼ਿੰਦਗੀ ਬਿਤਾਉਣ ਦੀ ਜਗ੍ਹਾ ਉਸਨੇ ਰੋਂਦੀ ਹੋਈ ਜ਼ਿੰਦਗੀ ਬਿਤਾਉਣ ਦਾ ਫੈਸਲਾ ਕਰ ਲਿਆ। ਉਹ ਡਰਪੋਕ ਹੈ ਸਿਮਰਨ ਜੀ, ਟਿਪੀਕਲ ਇੰਡੀਅਨ ਔਰਤਾਂ ਦੀ ਤਰ੍ਹਾਂ। ਸਿਮਰਨ ਨੇ ਉਸ ਦੀ ਗੱਲ ਵਿੱਚੋਂ ਕੱਟਦਿਆਂ ਕਿਹਾ, ਕੀ ਤੁਸੀਂ ਸ਼ਾਇਦ ਆਪਣੀ ਗੱਲ ਮਨਵਾ ਸਕੋ? ਮੋਹਨਜੀਤ ਦਾ ਜਵਾਬ ਸੀ ਕਿ ਹੱਕ ਦੇ ਕੇ ਵੀ ਉਸਨੇ ਸੀਮਾ ਰੇਖਾ ਖਿੱਚੀ ਹੋਈ ਸੀ, ਉਹ ਅਲੱਗ ਮਿੱਟੀ ਦੀ ਬਣੀ ਹੋਈ ਹੈ। ਮੋਹਨਜੀਤ ਨੇ ਕਿਹਾ, ਇਹ ਤਾਂ ਤੁਸੀਂ ਠੀਕ ਕਹਿ ਰਹੇ ਹੋ, ਨਹੀਂ ਤਾਂ ਇੰਨੀ ਵੱਡੀ ਤਰਾਸਦੀ ਭਲਾ ਕਿਹੜੀ ਔਰਤ ਨਾਰਮਲ ਆਪਣੇ ਦਿਲ ਵਿੱਚ ਇੰਨੀ ਗਹਿਰਾਈ ਵਿੱਚ ਦਫਨ ਕਰ ਸਕਦੀ ਹੈ ਕਿ ਕਿਸੇ ਨੂੰ ਭਿਣਕ ਵੀ ਨਾ ਮਿਲੇ। ਹਾਂਜੀ ਸਿਮਰਨ ਜੀ, ਕਰਨ ਦੀ ਮੌਤ ਤੋਂ ਬਾਅਦ ਵਕੀਲ ਨੇ ਉਸ ਦੇ ਪਤੀ ਦੀ ਜਾਇਦਾਦ ਵਿੱਚੋਂ ਹਿੱਸਾ ਵੀ ਦਿਵਾਉਣਾ ਚਾਹਿਆ, ਪਰ ਉਸਨੇ ਸਾਫ਼ ਮਨਾ ਕਰ ਦਿੱਤਾ, ਨਹੀਂ ਤਾਂ ਉਹ ਲੱਖਾਂ ਦੀ ਜਾਇਦਾਦ ਦੀ ਮਾਲਕਣ ਹੁੰਦੀ। ਇਹ ਤਾਂ ਉਸ ਦਾ ਅਧਿਕਾਰ ਸੀ। ਆਖਰ ਕਾਨੂੰਨਨ ਉਹ ਕਰਨ ਦੀ ਪਤਨੀ ਸੀ, ਕਿਉਂ ਮਨਾ ਕੀਤਾ ਉਸਨੇ? ਸਿਮਰਨ ਨੇ ਦ੍ਰਿੜ ਆਵਾਜ਼ ਵਿੱਚ ਕਿਹਾ। ਨਹੀਂ, ਜਿਉਂਦੇ ਜੀ ਜਿਸ ਨੂੰ ਕੋਈ ਅਧਿਕਾਰ ਨਹੀਂ ਦਿੱਤਾ, ਉਸ ਨੂੰ ਮੌਤ ਤੋਂ ਬਾਅਦ ਧੋਖਾ ਨਹੀਂ ਦੇ ਸਕਦੀ ਸੀ ਉਹ। ਝੂਠਾ ਦਾਅਵਾ ਕਰਨ ਦੀ ਇੱਛਾ ਨਹੀਂ ਸੀ ਉਸਦੀ। ਉਸਨੇ ਕਿਹਾ ਕਿ ਕਿਸੇ ਵੀ ਚੀਜ਼ ਤੇ ਮੇਰਾ ਅਧਿਕਾਰ ਨਹੀਂ, ਉਹ ਸਭ ਕੁਝ ਮਰੀਅਮ ਤੇ ਉਸ ਦੀ ਧੀ ਦਾ। ਓ ਗੋਡ, ਕਿੰਨੀ ਮਹਾਨ ਹੈ ਗੁੰਨੂ ਦੀਦੀ। ਸਿਮਰਨ ਦੀ ਆਵਾਜ਼ ਵਿੱਚ ਖੁਸ਼ੀ ਵੀ ਸੀ ਤੇ ਦੁੱਖ ਵੀ। ਵਕੀਲਾਂ ਨੇ ਵਿਸ਼ਵਾਸ ਦਿੱਤਾ ਸੀ ਕਿ ਗੁੰਨੂ ਸ਼ਰਤੀਆ ਮੁਕੱਦਮਾ ਜਿੱਤ ਲਵੇਗੀ, ਪਰ ਉਸਨੇ ਕਿਹਾ ਕਿ ਮੈਂ ਆਪਣਾ ਮੁਕੱਦਮਾ ਪਹਿਲਾਂ ਹੀ ਹਾਰ ਚੁੱਕੀ ਹਾਂ ਤੇ ਦੁਬਾਰਾ ਕੇਸ ਲੜਨ ਦੀ ਬਿਲਕੁਲ ਇੱਛਾ ਨਹੀਂ ਹੈ, ਮੈਨੂੰ ਮਾਫ਼ ਕਰੋ ਪਲੀਜ਼। ਵਕੀਲ ਵੀ ਹੈਰਾਨੀ ਨਾਲ ਦੇਖਦਾ ਰਹਿ ਗਿਆ ਸੀ। ਗੁੰਨੂ ਦੇ ਤਿਆਗ ਨੇ ਮਰੀਅਮ ਦਾ ਦਿਲ ਜਿੱਤ ਲਿਆ। ਮਰੀਅਮ ਨੇ ਪਿਆਰ ਨਾਲ ਹੱਥ ਫੜ ਕੇ ਗੁੰਨੂ ਤੋਂ ਮਾਫ਼ੀ ਮੰਗੀ ਸੀ। ਤੁਹਾਨੂੰ ਇਹ ਸਭ ਗੱਲਾਂ ਕਿਵੇਂ ਪਤਾ ਲੱਗੀਆਂ? ਕੀ ਤੁਸੀਂ ਉੱਥੇ ਹੀ ਸੀ? ਨਹੀਂ, ਮੈਂ ਉਸ ਵਕਤ ਕੈਨੇਡਾ ਵਿੱਚ ਸੀ। ਗੁੰਨੂ ਦੀ ਇਸ ਹਰਕਤ ਨੇ ਮੈਨੂੰ ਬੇਹੱਦ ਦੁਖੀ ਕੀਤਾ ਸੀ ਤੇ ਮੈਂ ਉਸ ਨੂੰ ਕਦੇ ਨਾ ਮਿਲਣ ਦਾ ਫੈਸਲਾ ਲੈ ਕੇ ਉਸ ਨੂੰ ਬਿਨਾਂ ਦੱਸੇ ਦੇਸ਼ ਛੱਡ ਕੇ ਚਲਾ ਗਿਆ ਸੀ। ਮਾਮੀ ਦੀ ਚਿੱਠੀ ਨੇ ਜਦੋਂ ਗੁੰਨੂ ਦੇ ਬਾਰੇ ਵਿੱਚ ਦੱਸਿਆ ਤਾਂ ਆਪਣੇ ਫੈਸਲੇ ਤੇ ਕਾਇਮ ਨਾ ਰਹਿ ਸਕਿਆ। ਜਦੋਂ ਪਹੁੰਚਿਆ ਤਾਂ ਦੇਰ ਹੋ ਚੁੱਕੀ ਸੀ ਤੇ ਗੁੰਨੂ ਇੰਡੀਆ ਵਾਪਸ ਆ ਗਈ। ਕਾਸ਼ ਗੁੰਨੂ ਦੀਦੀ ਨੇ ਤੁਹਾਡੀ ਪੇਸ਼ਕਸ਼ ਮੰਨ ਲਈ ਹੁੰਦੀ। ਕੀ ਤੁਸੀਂ ਹੁਣ ਉਸ ਦੇ ਨਾਲ ਟੁੱਟਿਆ ਰਿਸ਼ਤਾ ਨਹੀਂ ਜੋੜ ਸਕਦੇ? ਉਹ ਹੁਣ ਵੀ ਬਹੁਤ ਇਕੱਲੀ ਹੈ ਮੋਹਨਜੀਤ ਜੀ।
ਪਤਾ ਨਹੀਂ ਇਹ ਮੁਕੱਦਮਾ ਜਿੱਤ ਸਕਾਂਗਾ ਜਾਂ ਨਹੀਂ, ਪਰ ਕੋਸ਼ਿਸ਼ ਜ਼ਰੂਰ ਕਰਾਂਗਾ। ਪਤਾ ਨਹੀਂ ਆਪਣੀ ਜ਼ਿੰਦਗੀ ਦਾ ਇੰਨਾ ਵੱਡਾ ਸੱਚ ਉਸਨੇ ਕਿਉਂ ਲੁਕਾਇਆ ਤੁਹਾਡੇ ਕੋਲੋਂ। ਤੁਹਾਡੇ ਨਾਲ ਗੱਲਾਂ ਕਰਕੇ ਇਸ ਤਰ੍ਹਾਂ ਲੱਗਦਾ ਹੈ ਕਿ ਤੁਸੀਂ ਉਸ ਨੂੰ ਹਿੰਮਤ ਦੇ ਸਕਦੇ ਸੀ। ਤੁਸੀਂ ਠੀਕ ਕਹਿੰਦੇ ਹੋ, ਉਸਨੇ ਸਾਨੂੰ ਸਾਰਿਆਂ ਨੂੰ ਭਰਮ ਵਿੱਚ ਰੱਖਿਆ। ਜਿਸ ਪਤੀ ਨੇ ਆਪਣੇ ਜਿਉਂਦੇ ਜੀ ਉਸ ਨੂੰ ਵਿਧਵਾ ਦਾ ਜੀਵਨ ਬਿਤਾਉਣ ਲਈ ਮਜਬੂਰ ਕੀਤਾ, ਉਹ ਉਸ ਦੀ ਫੋਟੋ ਆਪਣੇ ਮੰਦਰ ਵਿੱਚ ਰੱਖ ਕੇ ਉਸ ਦੀ ਪੂਜਾ ਕਰਦੀ ਰਹੀ। ਹਾਂ, ਹੁਣ ਸਮਝ ਆ ਰਹੀ ਹੈ ਕਿ ਪੂਜਾ ਰੂਮ ਤੋਂ ਬਾਹਰ ਆਉਂਦਿਆਂ ਹੀ ਉਸ ਦੇ ਚਿਹਰੇ ਤੇ ਸ਼ਾਂਤੀ ਦੀ ਜਗ੍ਹਾ ਤੇ ਬੇਚੈਨੀ ਦਿਸਦੀ ਸੀ। ਮੈਂ ਉਸ ਦੀ ਮਜਬੂਰੀ ਸਮਝ ਰਿਹਾ ਹਾਂ। ਵਿਧਵਾ ਦੇ ਸ਼ਰਾਪ ਤੋਂ ਬਚਣ ਲਈ ਇਹ ਨਾਟਕ ਜ਼ਰੂਰੀ ਸੀ। ਮੈਨੂੰ ਉਮੀਦ ਹੈ ਕਿ ਕਰਨ ਦੀ ਮੰਮੀ ਤੇ ਪਰਿਵਾਰ ਵਾਲਿਆਂ ਦੇ ਵਿੱਚ ਉਸ ਦਾ ਮਾਨ ਸਨਮਾਨ ਜ਼ਰੂਰ ਵਧਿਆ ਹੋਵੇਗਾ। ਮੈਂ ਉਸ ਦਾ ਅਪਰਾਧੀ ਹਾਂ। ਕਾਸ਼ ਉਸ ਦੇ ਦੁੱਖ ਦੀ ਘੜੀ ਵਿੱਚ ਮੈਂ ਉਸ ਦਾ ਸਾਥ ਦਿੱਤਾ ਹੁੰਦਾ। ਜੇਕਰ ਤੁਸੀਂ ਉਸ ਦੇ ਨਾਲ ਹੁੰਦੇ ਤਾਂ ਕੀ ਉਸ ਨੂੰ ਇੱਥੇ ਵਾਪਸ ਆਉਣ ਦਿੰਦੇ? ਸਿਮਰਨ ਨੇ ਸਿੱਧਾ ਹੀ ਸਵਾਲ ਕਰ ਲਿਆ ਸੀ। ਸ਼ਾਇਦ ਮੈਂ ਉਸ ਨੂੰ ਰੋਕ ਸਕਦਾ। ਕਹਿੰਦਾ ਕਹਿੰਦਾ ਮੋਹਨਜੀਤ ਕਿਤੇ ਗਵਾਚ ਗਿਆ। ਇੱਕ ਗੱਲ ਕਹਾਂ ਮੋਹਨਜੀਤ ਵੀਰੇ, ਅੱਜ ਰਾਤ ਗੁੰਨੂ ਦੀਦੀ ਦੇ ਕੋਲ ਮੇਰੀ ਡਿਊਟੀ ਆ। ਕੀ ਮੇਰੀ ਜਗ੍ਹਾ ਤੁਸੀਂ ਜਾਗ ਸਕੋਗੇ? ਮੈਂ ਪੂਰੀ ਰਾਤ ਕਿਉਂ, ਪੂਰੀ ਜ਼ਿੰਦਗੀ ਉਸ ਦੇ ਨਾਲ ਜਾਗ ਸਕਦਾ ਹਾਂ। ਤੇ ਭਰਾ ਦਾ ਥਾਂ ਦੇਣ ਦੇ ਲਈ ਧੰਨਵਾਦ ਸਿਮਰਨ ਜੀ। ਬਾਹਰ ਜਾਂਦੇ ਹੋਏ ਮੋਹਨਜੀਤ ਨੂੰ ਸਿਮਰਨ ਦੀਆਂ ਅੱਖਾਂ ਤੱਕਦੀਆਂ ਹੀ ਰਹਿ ਗਈਆਂ। ਅੱਜ ਸਭ ਦੇ ਸਾਹਮਣੇ ਸੱਚ ਦਾ ਉਦਘਾਟਨ ਕਰਨਾ ਸੀ, ਉਸ ਦੇ ਲਈ ਰਿਹਰਸਲ ਜ਼ਰੂਰੀ ਸੀ। ਕਰਨ ਇਸ ਘਰ ਵਿੱਚ ਸਭ ਦੇ ਲਈ ਆਦਰਸ਼ ਰਿਹਾ। ਉਸ ਦੀ ਇਸ ਇਮੇਜ ਨੂੰ ਤੋੜਨ ਦੇ ਲਈ ਸਿਮਰਨ ਨੂੰ ਹਿੰਮਤ ਜੁਟਾਉਣੀ ਪੈਣੀ ਸੀ। ਪੂਰੀ ਗੱਲ ਸੁਣ ਕੇ ਘਰ ਵਿੱਚ ਇੰਨਾ ਸੰਨਾਟਾ ਛਾ ਗਿਆ ਕਿ ਮੰਮੀ ਵਿਸ਼ਵਾਸ ਹੀ ਨਾ ਕਰ ਸਕੇ। ਉਸ ਦਾ ਸਭ ਤੋਂ ਲਾਡਲਾ ਆਗਿਆਕਾਰੀ ਪੁੱਤਰ ਇਸ ਤਰ੍ਹਾਂ ਅਨਿਆਂ ਕਰ ਸਕਦਾ? ਉਸ ਨੂੰ ਸਾਰੀ ਰਾਤ ਨੀਂਦ ਨਾ ਆਈ। ਉਸ ਸਮੇਂ ਮਾਂ ਦਾ ਮੌਨ ਰਾਜਵੀਰ ਨੇ ਤੋੜਿਆ ਸੀ। ਦੇਖ ਲਿਆ ਮੰਮੀ, ਕਰਨ ਤੇ ਬੜਾ ਨਾਜ਼ ਸੀ ਨਾ ਤੁਹਾਨੂੰ, ਬਹੁਤ ਮਾਣ ਸੀ ਨਾ। ਮਨਦੀਪ ਦੀ ਵੀ ਪ੍ਰਤੀਕਿਰਿਆ ਇਸੇ ਤਰ੍ਹਾਂ ਦੀ ਸੀ। ਇਹ ਸਮਾਂ ਤਾਨਾਸ਼ਾਹੀ ਕਰਨ ਦਾ ਨਹੀਂ ਹੈ, ਗੁੰਨੂ ਦੇ ਬਾਰੇ ਵਿੱਚ ਸੋਚੋ। ਸਿਮਰਨ ਨੇ ਆਪਣੇ ਪਤੀ ਦੇ ਵਿਅੰਗਮਈ ਤੀਰਾਂ ਤੇ ਰੋਸ ਜਤਾਇਆ। ਉਸ ਦੇ ਬਾਰੇ ਵਿੱਚ ਕੀ ਸੋਚਣਾ? ਉਸ ਦਾ ਪ੍ਰੇਮੀ ਜੋ ਆ ਗਿਆ, ਲੈ ਜਾਵੇ ਆਪਣੇ ਘਰ। ਹੁਣ ਸਾਡਾ ਉਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਰਾਜਵੀਰ ਦੀ ਗੱਲ ਨਾਲ ਸਿਮਰਨ ਦੇ ਦਿਲ ਨੂੰ ਠੇਸ ਪਹੁੰਚੀ ਸੀ। ਕੀ ਕਹਿ ਰਹੇ ਹੋ ਰਾਜਵੀਰ ਵੀਰੇ? ਮਰਦਾਂ ਦੇ ਹਜ਼ਾਰ ਖੂਨ ਮਾਫ, ਸਾਰੇ ਬੰਧਨ ਔਰਤਾਂ ਦੇ ਲਈ ਹੁੰਦੇ ਆ। ਇੱਕ ਵਾਰ ਗੁੰਨੂ ਦੀਦੀ ਦੇ ਬਾਰੇ ਵਿੱਚ ਸੋਚ ਕੇ ਦੇਖੋ, ਕਿਸ ਤਰ੍ਹਾਂ ਇੰਨਾ ਵੱਡਾ ਦੁੱਖ ਉਸਨੇ ਇਕੱਲੇ ਹੀ ਸਹਿਆ। ਪਤੀ ਦੇ ਰਹਿੰਦਿਆਂ ਪਰਾਏ ਮਰਦ ਦੇ ਨਾਲ ਪਿਆਰ ਦਾ ਨਾਟਕ ਰਚਿਆ। ਕੀ ਇਹ ਚੰਗੀਆਂ ਔਰਤਾਂ ਦਾ ਕੰਮ ਆ? ਮੈਂ ਦੱਸ ਦਿੰਦਾ ਮੰਮੀ, ਹੁਣ ਉਹ ਇਸ ਘਰ ਵਿੱਚ ਨਹੀਂ ਆ ਸਕੇਗੀ।
ਮਨਦੀਪ ਜਿਵੇਂ ਦਹਾੜ ਕੇ ਕਹਿ ਰਿਹਾ ਸੀ। ਖਬਰਦਾਰ ਜੋ ਅੱਗੋਂ ਇੱਕ ਲਫ਼ਜ਼ ਵੀ ਕਿਹਾ। ਕਿਹੜਾ ਪਤੀ? ਕਿਸ ਦਾ ਪਤੀ? ਮੇਰੀ ਦੇਵੀ ਵਰਗੀ ਨੂੰਹ ਦੀ ਸੌਂਕਣ ਲੈ ਆਇਆ, ਉਸ ਦਾ ਜੀਵਨ ਬਰਬਾਦ ਕਰ ਦਿੱਤਾ। ਇੱਕ ਗੱਲ ਹੋਰ ਸੁਣ ਲਓ, ਇਹ ਘਰ ਗੁੰਨੂ ਦਾ, ਜਿਸ ਨੇ ਇੱਥੇ ਰਹਿਣਾ ਰਹੇ, ਨਹੀਂ ਤਾਂ ਆਪਣਾ ਇੰਤਜ਼ਾਮ ਕਰ ਲਵੇ। ਵਾਹ ਬਈ ਵਾਹ, ਮੰਮੀ ਤੁਹਾਡਾ ਵੀ ਕੋਈ ਜਵਾਬ ਨਹੀਂ। ਤੁਹਾਡੀ ਧੀ ਪਰਾਈ ਹੋ ਗਈ ਤੇ ਪਰਾਈ ਨੂੰਹ ਆਪਣੀ ਹੋ ਗਈ? ਮਨਦੀਪ ਨੇ ਵਿਅੰਗ ਕੀਤਾ। ਹਾਂ ਮਨਦੀਪ, ਮੰਮੀ ਦੇ ਸਾਰੇ ਨਿਯਮ ਕਾਇਦੇ ਸਾਡੇ ਲਈ ਹੀ ਹਨ। ਮੰਮੀ ਨੂੰ ਤਾਂ ਇਹ ਵੀ ਯਾਦ ਨਹੀਂ ਕਿ ਦੋ ਸਾਲ ਪਹਿਲਾਂ ਤੱਕ ਤੁਹਾਡੀ ਪਿਆਰੀ ਨੂੰਹ ਤੇ ਉਹ ਮੋਹਨ ਦੋਨੋਂ ਇਕੱਲੇ ਇਕੱਠੇ ਰਹੇ ਹਨ। ਇਸ ਤੋਂ ਅੱਗੇ ਵੀ ਕੁਝ ਸਮਝਣ ਦੀ ਲੋੜ ਆ? ਰਾਜਵੀਰ ਦੀ ਆਵਾਜ਼ ਵੀ ਜ਼ਹਿਰ ਉਗਲ ਰਹੀ ਸੀ। ਨਹੀਂ, ਮੈਨੂੰ ਕੁਝ ਸਮਝਾਉਣ ਦੀ ਲੋੜ ਨਹੀਂ, ਮੈਂ ਸਭ ਸਮਝਦੀ ਹਾਂ। ਗੁੰਨੂ ਵੀ ਹੱਡ ਮਾਸ ਦੀ ਬਣੀ ਔਰਤ ਆ। ਜੇਕਰ ਮੋਹਨ ਦੇ ਨਾਲ ਉਸਦੇ ਰਿਸ਼ਤੇ ਬਣੇ ਤਾਂ ਇਸ ਦੇ ਲਈ ਜ਼ਿੰਮੇਵਾਰ ਕੌਣ ਹੈ? ਮੈਂ ਖੁਦ ਦੋਨਾਂ ਦਾ ਵਿਆਹ ਕਰਾ ਕੇ ਗੁੰਨੂ ਨੂੰ ਇਸ ਘਰ ਤੋਂ ਵਿਦਾ ਕਰਾਂਗੀ। ਇਹ ਤੁਸੀਂ ਕੀ ਕਹਿ ਰਹੇ ਹੋ ਮੰਮੀ? ਇੱਕ ਅਪਵਿੱਤਰ ਵਿਧਵਾ ਦਾ ਦੁਬਾਰਾ ਵਿਆਹ ਕਰਾਉਂਗੇ? ਰਾਜਵੀਰ ਦੀਆਂ ਅੱਖਾਂ 'ਚ ਹੈਰਾਨੀ ਫੈਲ ਗਈ। ਮੇਰੀ ਨੂੰਹ ਨੂੰ ਅਪਵਿੱਤਰ ਕਹਿਣ ਦਾ ਹੱਕ ਕਿਸੇ ਨੂੰ ਨਹੀਂ ਹੈ ਰਾਜਵੀਰ, ਤੇ ਉਸ ਨੂੰ ਵੀ ਨਹੀਂ ਜੋ ਪਤਨੀ ਦਾ ਸਾਥ ਛੱਡ ਕੇ ਕਿਸੇ ਪਰਾਈ ਔਰਤ ਦੇ ਪੱਲੂ ਨਾਲ ਜਾ ਬੱਝਿਆ ਸੀ। ਪੁੱਤ ਦੀ ਭੁੱਲ ਦਾ ਪਛਤਾਵਾ ਮੈਨੂੰ ਹੀ ਕਰਨਾ ਪੈਣਾ। ਮੰਮੀ ਦੀ ਆਵਾਜ਼ ਵਿੱਚ ਦ੍ਰਿੜ ਇਰਾਦਾ ਸੀ। ਮੈਂ ਪੁੱਛਦਾ ਹਾਂ ਕਿ ਔਰਤ ਦੀ ਪਵਿੱਤਰਤਾ ਨੂੰ ਪਰਿਭਾਸ਼ਿਤ ਕਿਸ ਨੇ ਕੀਤਾ? ਔਰਤਾਂ ਦੇ ਲਈ ਸਾਰੀਆਂ ਹੱਦਾਂ, ਸਾਰੇ ਬੰਧਨ ਲਿਆਉਣ ਵਾਲੇ ਮਰਦ ਹੀ ਤਾਂ ਹੁੰਦੇ ਹਨ। ਕਰਨ ਜੋ ਆਦਰਸ਼ ਬਣਿਆ ਰਿਹਾ ਤੇ ਦੀਦੀ। ਅਧੂਰੀ ਗੱਲ ਛੱਡ ਸਿਮਰਨ ਨੇ ਚੁੱਪ ਤਾਣ ਲਈ। ਮੁਹਤਰਮਾ ਦੇ ਲਈ ਇਹੋ ਜਿਹੀਆਂ ਸ਼ੋਭਾ ਨਾ ਦੇਣ ਵਾਲੀਆਂ ਗੱਲਾਂ ਕੀ ਮੰਮੀ ਸਹਿਣ ਕਰ ਸਕਣਗੇ? ਮੇਰੇ ਖਿਆਲ ਵਿੱਚ ਬੇਕਾਰ ਗੱਲਾਂ ਵਿੱਚ ਸਮਾਂ ਬਰਬਾਦ ਕਰਨਾ ਠੀਕ ਨਹੀਂ। ਅੱਜ ਗੁੰਨੂ ਆਉਣ ਵਾਲੀ ਆ, ਉਸ ਦਾ ਕਮਰਾ ਸਾਫ਼ ਕਰ ਦਿਓ ਸਿਮਰਨ। ਹਾਂਜੀ ਮੰਮੀ। ਅਚਾਨਕ ਝੁੱਕ ਕੇ ਸਿਮਰਨ ਨੇ ਮੰਮੀ ਦੇ ਪੈਰੀਂ ਹੱਥ ਲਾ ਦਿੱਤੇ। ਅੱਜ ਉਸ ਨੂੰ ਆਪਣੀ ਸੱਸ ਤੇ ਮਾਣ ਹੋ ਰਿਹਾ ਸੀ। ਘਰ ਆਈ ਗੁੰਨੂ ਨੂੰ ਗਲ ਨਾਲ ਲਾ ਕੇ ਸਿਮਰਨ ਰੋ ਪਈ। ਪੈਰੀਂ ਹੱਥ ਲਾ ਰਹੀ ਗੁੰਨੂ ਨੂੰ ਸੱਸ ਨੇ ਸੀਨੇ ਨਾਲ ਲਾਇਆ ਤੇ ਬਹੁਤ ਕੁਝ ਕਹਿ ਦਿੱਤਾ। ਇਕਾਂਤ ਮਿਲਦੇ ਹੀ ਸਿਮਰਨ ਨੇ ਪੁੱਛਿਆ, ਦੀਦੀ ਤੁਸੀਂ ਆਪਣੀ ਜ਼ਬਾਨ ਨੂੰ ਤਾਲਾ ਕਿਉਂ ਲਗਾ ਦਿੱਤਾ ਸੀ? ਕੀ ਸਾਡੇ ਤੇ ਵਿਸ਼ਵਾਸ ਨਹੀਂ ਸੀ? ਸੱਚੀ ਦੱਸਾਂ ਤਾਂ ਮੇਰਾ ਆਪਣਾ ਮਨ ਹੀ ਭਰ ਗਿਆ ਸੀ। ਵਾਪਸ ਆਉਣ ਤੇ ਲੱਗਾ ਕਿ ਸਭ ਦੀਆਂ ਅੱਖਾਂ ਇਹ ਟਟੋਲ ਰਹੀਆਂ ਨੇ ਕਿ ਕਿੰਨਾ ਰੁਪਇਆ ਪੈਸਾ ਲੈ ਕੇ ਆਈ ਹਾਂ। ਸੱਚਾਈ ਸਿਰਫ ਮੈਂ ਜਾਣਦੀ ਸੀ ਕਿ ਸੀਮਤ ਤਨਖਾਹ ਵਿੱਚ ਜ਼ਰੂਰਤਾਂ ਦਾ ਖਰਚਾ ਹੀ ਮਸਾਂ ਚੱਲਦਾ ਸੀ। ਟਿਕਟ ਖਰੀਦਣ ਤੋਂ ਬਾਅਦ ਬਾਕੀ ਬਚਿਆ ਹੀ ਕੀ ਸੀ? ਗੁੰਨੂ ਉਦਾਸ ਹੋ ਗਈ। ਪਰ ਤੁਹਾਨੂੰ ਤਾਂ ਅਟੈਚੀ ਤੇ ਲੱਗੇ ਹੋਏ ਤਾਲੇ ਦਿਖਾਈ ਦੇ ਰਹੇ ਸੀ। ਹਾਂ, ਨਿਰਧਨ ਹੋਣਾ ਹੀ ਮੇਰਾ ਗੁਨਾਹ ਸੀ। ਵਿਧਵਾ ਦਾ ਜੀਵਨ ਮੈਨੂੰ ਡਰਾ ਰਿਹਾ ਸੀ। ਅਚਾਨਕ ਬਚਪਨ ਵਿੱਚ ਸੁਣੀ ਇੱਕ ਕਹਾਣੀ ਯਾਦ ਆ ਗਈ। ਇੱਕ ਵਿਧਵਾ ਨੇ ਇੱਕ ਖਾਲੀ ਸੰਦੂਕ ਵਿੱਚ ਵੱਡਾ ਸਾਰਾ ਤਾਲਾ ਲਾ ਕੇ ਸਭ ਨੂੰ ਇਸ ਭਰਮ ਵਿੱਚ ਰੱਖਿਆ ਕਿ ਉਸ ਦੇ ਕੋਲ ਬਹੁਤ ਸਾਰਾ ਧਨ ਹੈ।
ਇੱਕ ਤਾਲੇ ਨੇ ਉਸ ਦਾ ਸਨਮਾਨ ਵਧਾ ਦਿੱਤਾ ਸੀ। ਅੱਛਾ, ਤਾਂ ਤੁਸੀਂ ਵੀ ਉਹੀ ਤਰਕੀਬ ਅਜ਼ਮਾਈ। ਇੱਕ ਗੱਲ ਦੱਸੋ, ਕਰਨ ਵੀਰੇ ਦੀ ਫੋਟੋ ਨੂੰ ਪੂਜਾ ਘਰ ਵਿੱਚ ਥਾਂ ਦੇਣਾ, ਇਸ ਦੇ ਪਿੱਛੇ ਕੀ ਰਾਜ ਆ? ਸਿਮਰਨ ਦੇ ਬੁੱਲ੍ਹਾਂ ਤੇ ਸ਼ਰਾਰਤੀ ਮੁਸਕਾਨ ਸੀ। ਮੇਰੇ ਅਪਰਾਧ ਨੂੰ ਹੋਰ ਨਾ ਵਧਾ ਸਿਮਰਨ। ਸੋਚਿਆ ਸੀ ਉਸ ਫੋਟੋ ਦੀ ਵਜ੍ਹਾ ਨਾਲ ਮੰਮੀ ਜੀ ਦੇ ਮਨ ਵਿੱਚ ਜਗ੍ਹਾ ਪਾ ਕੇ ਸਕੂਨ ਹਾਸਲ ਕਰ ਲਵਾਂਗੀ ਤੇ ਬਾਕੀ ਦੀ ਜ਼ਿੰਦਗੀ ਕੱਢ ਲਵਾਂਗੀ। ਦੇਖ ਸਿਮਰਨ, ਤਾਲੇ ਸਿਰਫ ਅਟੈਚੀ ਤੇ ਨਹੀਂ, ਮੇਰੇ ਮਨ ਤੇ, ਮੇਰੀ ਜ਼ਬਾਨ ਤੇ ਸਭ ਜਗ੍ਹਾ ਸੀ। ਇਹਨਾਂ ਸਭ ਤਾਲਿਆਂ ਨੇ ਕਦੇ ਨਾ ਕਦੇ ਖੁੱਲ੍ਹਣਾ ਹੀ ਸੀ। ਮੈਂ ਸਾਰੀਆਂ ਚਾਬੀਆਂ ਬਾਹਰ ਸੁੱਟ ਦਿੱਤੀਆਂ ਸੀ। ਪਰ ਦੀਦੀ, ਇੱਕ ਜਿੰਦਰੇ ਦੀ ਚਾਬੀ ਮੈਨੂੰ ਮਿਲ ਗਈ, ਕਹਿ ਕੇ ਸਿਮਰਨ ਹੱਸਣ ਲੱਗੀ। ਮੋਹਨ ਜੀ ਤੁਹਾਡੇ ਮਨ ਦੇ ਜਿੰਦਰੇ ਵਿੱਚ ਬੰਦ ਸੀ। ਬਸ ਕਰ ਸਿਮਰਨ। ਸਿਮਰਨ ਦੀਆਂ ਗੱਲਾਂ ਸੁਣ ਕੇ ਗੁੰਨੂ ਦਾ ਚਿਹਰਾ ਸ਼ਰਮ ਨਾਲ ਲਾਲ ਹੋ ਗਿਆ। ਸੋ ਦੋਸਤੋ, ਉਮੀਦ ਹੈ ਇਹ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਤੁਹਾਨੂੰ ਪਸੰਦ ਜ਼ਰੂਰ ਆਈ ਹੋਵੇਗੀ। ਲਾਈਕ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਇਹ ਵੀ ਕਮੈਂਟ ਕਰਿਓ ਕਿ ਸੱਸ ਨੇ ਆਪਣੀ ਵਿਧਵਾ ਨੂੰਹ ਦਾ ਦੁਬਾਰਾ ਵਿਆਹ ਰਚਾਉਣ ਦਾ ਫੈਸਲਾ ਜਿਹੜਾ ਲਿਆ ਸੀ ਉਹ ਸਹੀ ਸੀ। ਜ਼ਰੂਰ ਕਮੈਂਟ ਕਰਿਓ, ਇੰਤਜ਼ਾਰ ਰਹੇਗਾ। ਚੰਗੀ ਲੱਗੀ ਕਹਾਣੀ, ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਇਹੋ ਜਿਹੀ ਕਿਸੇ ਹੋਰ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਦੇ ਨਾਲ। ਸ਼ੁਕਰੀਆ।